ਰਾਜ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਚੀਜ਼ ਖਤਮ ਹੋ ਗਈ। ਹਿੰਦੁਸਤਾਨ ਇੱਕ ਮਜ਼ਬੂਤ ਦੇਸ਼ ਬਣਨਾ ਚਾਹੁੰਦਾ, ਬੜੀ ਮੁਸ਼ਕਲ ਦੇ ਨਾਲ ਆਜ਼ਾਦੀ ਲਈ, ਉਸ ਆਜ਼ਾਦੀ ਨੂੰ ਬਰਕਰਾਰ ਰੱਖਾਂਗੇ। ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੇ ਬਾਰਡਰ ਦੀ, ਆਪਣੇ ਪੰਜਾਬ ਦੀ ਗੱਲ ਕਰਾਂਗੇ, ਆਪਣੇ ਕਿਸਾਨਾਂ ਦੀ ਗੱਲ ਕਰਾਂਗੇ, ਆਪਣੇ ਪੰਜਾਬ ਦੀਆਂ ਮੰਗਾਂ ਦੀ ਗੱਲ ਕਰਾਂਗੇ। ਜਿਹੜਾ ਕਿਸਾਨ ਨੂੰ ਕਿਹਾ ਗਿਆ ਸੀ, ਜਿਹੜਾ ਕਿਸਾਨ ਨੂੰ ਕਿਹਾ ਗਿਆ ਸੀ ਤੇ ਡਬਲ ਇਨਕਮ ਕਰਾਂਗੇ, ਉਹ ਵੀ ਅਸੀਂ ਜਾ ਕੇ ਗੱਲ ਕਰਾਂਗੇ। ਪੂਰੇ ਹਿੰਦੁਸਤਾਨ ਦੀ ਜਿਹੜੀ ਹਵਾ ਬਦਲ ਗਈ ਆ। ਰਾਜਸਥਾਨ ਦੇ ਵਿੱਚ ਜਿੱਥੇ ਕਹਿੰਦੇ ਇਹ 25-0 ਕਰਾਂਗੇ, ਅਸੀਂ ਪ੍ਰਧਾਨ ਮੰਤਰੀ ਨੂੰ ਪਸੀਨੇ ਛੁਡਾ ਕੇ ਆਏ ਆ।
ਮੁੱਖ ਮੰਤਰੀ ਕਹਿੰਦਾ 13-0।
ਤੇ ਇਹ ਤੇ ਉਹ ਸੰਗਰੂਰ ਵਾਲੀ ਤੇ ਪਹਿਲਾਂ ਵੇਖ ਲੈ, ਜਿਹੜੀ ਗੁਰਦਾਸਪੁਰ ਦੀ ਮੀਟਿੰਗ ਹੋਈ, ਤੁਸੀਂ ਵੀ ਉੱਥੇ ਪਹੁੰਚੇ ਹੋ। ਇਹਦੇ ਤੋਂ ਉੱਥੇ ਦੁਨੀਆ ਸੜਕਾਂ ਦੇ ਵੱਧ 5, 10 ਗੁਣਾ ਵੱਧ ਖੜੀ ਆ ਸੜਕ।
10 ਮਿੰਟ ਹੋਏ ਨੇ ਤੁਹਾਨੂੰ ਹਲਕੇ।
ਕਿ ਕਿੰਨਾ ਹੋ ਗਿਆ, ਮੇਰੇ ਖਿਆਲ 2:30 ਵਜੇ ਚੱਲੇ ਨੇ ਜਾਂ ਕਿੰਨਾ ਹੋ ਗਿਆ। ਤੇ ਤੁਸੀਂ ਵੇਖ ਲਓ ਕਿ ਲੋਕਾਂ ਦੇ ਨਾਲ ਕੀ ਕਦਾ ਜੋ।